ਬਹੁਤ ਵਧੀਆ ਕਾਮੇਡੀ ਮੂਵੀ ਹੈ।
ਤੇ ਬੜਾ ਅੱਛਾ ਐਂਟਰਟੇਨਮੈਂਟ ਹੈ। ਮੈਂ ਤਾਂ ਸ੍ਰੀ ਸਾਹਿਬ ਆਪਣੀ ਹੁਣੇ ਕੱਢਣ ਲੱਗਿਆ ਸੀ ਵੀ ਮੈਨੂੰ ਵੀ ਜੁਗਾੜ ਮਿਲ ਗਿਆ ਇੱਕ ਵਧੀਆ।
ਕਲਾਈਮੈਕਸ ਬਹੁਤ ਘੈਂਟ ਸੀਗਾ।
ਮੈਰਿਜ ਜਿਨ੍ਹਾਂ ਦੀ ਹੋ ਚੁੱਕੀ ਹੈ, ਉਹਨਾਂ ਨੂੰ ਇੱਕ ਇਹੋ ਜਿਹਾ ਆਈਡੀਆ ਮਿਲ ਗਿਆ ਵੀ ਉਹ ਆਪਦੀ ਘਰ ਵਾਲੀ ਨੂੰ ਵੱਸ ਤੇ ਰੱਖ ਸਕਦੇ ਆ। ਪਰ ਉਹ ਮੰਤਰ ਸਾਨੂੰ ਮਿਲ ਗਿਆ, ਜਿਹਨੇ ਉਹ ਮੰਤਰ ਚਾਹੀਦਾ ਉਹ ਮੂਵੀ ਦੇਖਣ ਆਵੇ।
ਬਹੁਤ ਵਧੀਆ ਜੀ, ਫੈਮਿਲੀ ਮੂਵੀ ਸੁਪਰ ਐਂਡ।
ਬਹੁਤ ਸੋਹਣਾ ਸੁਨੇਹਾ ਦਿੱਤਾ ਗਿਆ ਤੇ ਵਹਿਮਾਂ ਭਰਮਾਂ ਤੋਂ ਬਚ ਕੇ ਤੇ ਖੋਤੀ ਬਾਬਿਆਂ ਤੋਂ ਵੀ ਦੂਰ ਰਹਿਣਾ ਚਾਹੀਦਾ।
ਬਹੁਤ ਵਧੀਆ ਲੱਗੀ ਜੀ, ਬਹੁਤ ਐਂਟਰਟੇਨਿੰਗ ਹੈ ਜੀ।
ਵਧੀਆ ਸੀ, ਵੈਰੀ ਨਾਈਸ।
ਹਾਂਜੀ, ਬਹੁਤ ਵਧੀਆ।
ਕਿਹੋ ਜਿਹੀ ਲੱਗੀ ਫਿਲਮ?
ਅੱਛੀ।
ਮੈਨੂੰ ਮੂਵੀ ਬਹੁਤ ਅੱਛੀ ਲੱਗੀ।
ਬਹੁਤ ਸ਼ਾਨਦਾਰ ਮੂਵੀ ਹੈ ਜੀ।
ਬਹੁਤ ਵਧੀਆ ਜੀ, ਬਹੁਤ ਮਜ਼ਾ ਆਇਆ, ਸਾਰਿਆਂ ਨੂੰ ਵੇਖਣੀ ਚਾਹੀਦੀ ਜੀ।
ਐਕਟਿੰਗ ਓਵਰਆਲ ਸਭ ਦੀ ਵਧੀਆ ਜੀ।
ਸਭ ਤੋਂ ਵਧੀਆ ਨੀਤਾ ਤੇ ਬੱਬਲ ਕਮਾਲ ਕਰ ਗਿਆ ਇਸ ਵਾਰ, ਬੱਬਲ ਦੀ ਬਹੁਤ ਸੋਹਣੀ।
ਸਾਰਾ ਦੇ ਗੁੱਡ, ਬੱਬਲ ਦੇ ਗੁੱਡ, ਸਾਰੇ ਵਧੀਆ ਨੇ।
ਐਕਟਿੰਗ ਸਾਰਿਆਂ ਦੀ ਬਹੁਤ ਵਧੀਆ।
ਸਾਰਿਆਂ ਦੀ ਐਕਟਿੰਗ ਵਧੀਆ ਸੀਗੀ।
ਸਾਰਿਆਂ ਦੀ।
ਪੰਜਾਂ ਵਿੱਚੋਂ ਕਿੰਨੇ ਸਟਾਰਸ?
ਪੰਜ ਹੀ ਲੈ ਲਓ।
ਪੰਜਾਂ ਚੋਂ 5, 400।
4.5।
ਪੰਜ ਵਿੱਚੋਂ 4।
5।
5। 5 ਚੋਂ 5। 5 ਵਿੱਚ 5।
ਪੰਜ ਵਿੱਚੋਂ ਕਿੰਨੇ ਸਟਾਰਸ?
100.
ਬਹੁਤ ਘੈਂਟ।
ਹਾਂ, ਕਨਸੈਪਟ ਕਿਹੋ ਜਿਹਾ ਲੱਗਿਆ?
ਬਹੁਤ ਘੈਂਟ।
ਐਂਡ ਐਕਟਿੰਗ?
ਐਕਟਿੰਗ, ਕਲਾਈਮੈਕਸ ਬਹੁਤ ਘੈਂਟ ਸੀਗਾ ਮੇਨਲੀ।
ਕਿੰਨੇ ਨੰਬਰ ਪੰਜਾਂ ਚੋਂ?
ਪੰਜਾਂ ਚੋਂ 5।
ਬਹੁਤ ਹੀ ਵਧੀਆ ਕਾਮੇਡੀ, ਰੋਮਾਂਸ ਤੇ ਪਰਿਵਾਰਕ ਡਰਾਮਾ ਫਿਲਮਾਂ। ਬਹੁਤ ਸੋਹਣਾ ਸੁਨੇਹਾ ਦਿੱਤਾ ਵੀ ਸਾਨੂੰ ਮੁਸੀਬਤਾਂ ਤੇ ਤਕਲੀਫਾਂ ਅੱਗੇ ਹਾਰ ਨਹੀਂ ਮੰਨਣੀ ਚਾਹੀਦੀ, ਉਹਨਾਂ ਦਾ ਮੁਕਾਬਲਾ ਕਰਨਾ ਚਾਹੀਦਾ। ਬਹੁਤ ਸੋਹਣਾ ਸੁਨੇਹਾ ਦਿੱਤਾ ਗਿਆ ਤੇ ਵਹਿਮਾਂ ਭਰਮਾਂ ਤੋਂ ਬਚ ਕੇ ਤੇ ਖੋਤੀ ਬਾਬਿਆਂ ਤੋਂ ਵੀ ਦੂਰ ਰਹਿਣਾ ਚਾਹੀਦਾ। ਕੁੱਲ ਮਿਲਾ ਕੇ ਬਹੁਤ ਸੋਹਣੀ ਪਰਿਵਾਰਕ ਡਰਾਮਾ ਫਿਲਮਾਂ ਦੇਖਣੀ ਚਾਹੀਦੀ ਹੈ।
ਸੋ Lambran Da Laana film ਰਿਲੀਜ਼ ਹੋਈ ਹੈ, ਅਦਾਕਾਰੀ ਕਿਹਦੀ ਵਧੀਆ ਲੱਗੀ?
ਸਭ ਤੋਂ ਵਧੀਆ ਨੀਤਾ ਤੇ ਬੱਬਲ ਕਮਾਲ ਕਰ ਗਿਆ ਇਸ ਵਾਰ, ਬੱਬਲ ਦੀ ਬਹੁਤ ਸੋਹਣੀ।
ਪੰਜਾਂ ਵਿੱਚੋਂ ਕਿੰਨੇ ਸਟਾਰਸ?
ਪੰਜ ਹੀ ਲੈ ਲਓ।
ਬਹੁਤ ਵਧੀਆ ਜੀ, ਫੈਮਿਲੀ ਮੂਵੀ ਸੁਪਰ ਐਂਡ।
ਅੱਛਾ, ਮਤਲਬ ਕੀ ਕਹਿਣਾ ਚਾਹੋਗੇ ਆਡੀਅੰਸ ਨੂੰ, ਕਿੱਦਾਂ ਦੀ ਫਿਲਮ ਹੈ, ਕਿਹਦੇ ਕਿਹਦੇ ਬਾਰੇ ਹੈ?
ਲੇਡੀਜ਼ ਨੂੰ ਕਾਬੂ ਕਰਨ ਲਈ।
ਬਹੁਤ ਵਧੀਆ ਲੱਗੀ ਜੀ, ਬਹੁਤ ਐਂਟਰਟੇਨਿੰਗ ਹੈ ਜੀ।
ਕੀ ਦੇਖਿਆ ਫਿਲਮ ਵਿੱਚ?
ਫਿਲਮ ਵਿੱਚ ਦੇਖਿਆ ਜੀ, ਇੱਕ ਮੈਸੇਜ ਜਿਹੜਾ ਦਿੱਤਾ ਇਹਨਾਂ ਨੇ, ਜਿਹੜਾ ਕਿ ਵਿਚਾਰਾ ਪਰੇਸ਼ਾਨ ਆ, ਉਹਨੂੰ ਕੁਝ ਕਲੂ ਦਿੱਤਾ ਹੋਇਆ ਵੀ ਤੁਸੀਂ ਇਸ ਤਰ੍ਹਾਂ ਇਹਨੂੰ ਯੂਜ਼ ਕਰ ਸਕਦੇ ਹੋ।
ਐਕਟਿੰਗ ਕਿਹਦੀ ਵਧੀਆ ਲੱਗੀ?
ਐਕਟਿੰਗ ਓਵਰਆਲ ਸਭ ਦੀ ਵਧੀਆ ਜੀ।
ਪੰਜ ਵਿੱਚੋਂ ਕਿੰਨੇ ਸਟਾਰਸ?
ਮੈਂ 4 ਸਟਾਰ ਦੇਵਾਂਗਾ।
ਅੱਛੀ ਮੂਵੀ ਹੈ ਤੇ ਬੜਾ ਅੱਛਾ ਐਂਟਰਟੇਨਮੈਂਟ ਹੈ। ਮੈਂ ਤਾਂ ਸ੍ਰੀ ਸਾਹਿਬ ਆਪਣੀ ਹੁਣੇ ਕੱਢਣ ਲੱਗਿਆ ਸੀ ਵੀ ਮੈਨੂੰ ਵੀ ਜੁਗਾੜ ਮਿਲ ਗਿਆ ਇੱਕ ਵਧੀਆ। ਮੈਂ ਕਿਹਾ ਇੱਕ ਬੜਾ ਵਧੀਆ ਟੋਟਕਾ ਮਿਲ ਗਿਆ ਸਾਨੂੰ ਆਪਣੇ ਲਈ ਵੀ।
ਐਕਟਿੰਗ ਕਿਹਦੀ ਵਧੀਆ ਲੱਗ ਰਹੀ ਸੀ?
ਸਾਰਿਆਂ ਦੀ ਵਧੀਆ।
ਪੰਜ ਵਿੱਚੋਂ ਕਿੰਨੇ ਸਟਾਰ?
4.5।
ਵਧੀਆ ਸੀ, ਵੈਰੀ ਨਾਈਸ।
ਕਿਹਦੀ ਐਕਟਿੰਗ ਵਧੀਆ ਲੱਗੀ?
ਸਾਰਿਆਂ ਦੀ, ਸਾਰਾ ਦੇ ਗੁੱਡ, ਬੱਬਲ ਦੇ ਗੁੱਡ, ਸਾਰੇ ਵਧੀਆ ਨੇ। ਪੰਜ ਵਿੱਚੋਂ 4।
ਹਲਕੀ ਫੁਲਕੀ ਕਾਮੇਡੀ ਹੈ, ਸੋ ਪਹਿਲਾ ਪਾਰਟ ਡਿਫਰੈਂਟ ਸੀਗਾ, ਉਹਦੇ ਚ ਪੰਚ ਵਧੀਆ ਸੀ ਤੇ ਇੰਟਰਵਲ ਤੋਂ ਬਾਅਦ ਥੋੜੀ ਹੋਰ ਪਿਕ ਹੋ ਗਈ, ਮਤਲਬ totally throughout the movie ਬੜੇ ਵਧੀਆ ਪੰਚਸ ਨਿਕਲ ਕੇ ਆਏ ਆ, ਤਾਂ ਬਹੁਤ ਵਧੀਆ ਕਾਮੇਡੀ ਮੂਵੀ ਹੈ।
ਐਕਟਿੰਗ ਕਿੰਨੀ ਇੰਜੋਏ ਕਰ ਰਹੇ ਸੀ?
ਐਕਟਿੰਗ ਸਾਰਿਆਂ ਦੀ ਬਹੁਤ ਵਧੀਆ।
ਉਹ ਪੰਜ ਵਿੱਚੋਂ ਕਿੰਨੇ ਸਟਾਰਸ?
5।
ਬਹੁਤ ਸ਼ਾਨਦਾਰ ਮੂਵੀ ਆ ਜੀ Lambran Da Laana. ਸਭ ਤੋਂ ਵੱਡੀ ਗੱਲ ਆ, ਜਿੰਨੇ ਮੈਰਿਜ ਜਿਨ੍ਹਾਂ ਦੀ ਹੋ ਚੁੱਕੀ ਆ, ਉਹਨਾਂ ਨੂੰ ਇੱਕ ਇਹੋ ਜਿਹਾ ਆਈਡੀਆ ਮਿਲ ਗਿਆ ਵੀ ਉਹ ਆਪਦੀ ਘਰ ਵਾਲੀ ਨੂੰ ਵੱਸ ਤੇ ਰੱਖ ਸਕਦੇ ਆ। ਪਰ ਉਹ ਮੰਤਰ ਸਾਨੂੰ ਮਿਲ ਗਿਆ, ਜਿਹਨੇ ਉਹ ਮੰਤਰ ਚਾਹੀਦਾ ਉਹ ਮੂਵੀ ਦੇਖਣ ਆਵੇ।
ਸੇਮ।
ਅੱਛਾ, ਠੀਕ ਹੈ। ਹਾਂ, ਤੁਸੀਂ ਕੀ ਕਹਿਣਾ ਚਾਹੋਗੇ?
ਮੈਨੂੰ ਮੂਵੀ ਬਹੁਤ ਅੱਛੀ ਲੱਗੀ।
ਤੁਸੀਂ ਮੰਤਰ ਦਿੱਤਾ ਜਾਂ ਲਿੱਤਾ ਹੈ?
ਕੁਛ ਨਹੀਂ ਕੀਤਾ।
ਪੰਜ ਵਿੱਚੋਂ ਕਿੰਨੇ ਸਟਾਰ? 5।
ਸਾਰਿਆਂ ਦੀ ਐਕਟਿੰਗ ਵਧੀਆ ਸੀਗੀ।
ਬਹੁਤ ਵਧੀਆ, ਬਹੁਤ ਵਧੀਆ ਲੱਗਿਆ ਕੀ?
ਬਹੁਤ ਵਧੀਆ, ਬਸ ਇੱਕ ਸਾਨੂੰ ਗੁਰੂ ਮੰਤਰ ਮਿਲ ਗਿਆ ਹੈ।
ਅੱਛਾ, ਠੀਕ।
ਬਹੁਤ ਵਧੀਆ ਜੀ, ਬਹੁਤ ਮਜ਼ਾ ਆਇਆ, ਸਾਰਿਆਂ ਨੂੰ ਵੇਖਣੀ ਚਾਹੀਦੀ ਜੀ।
ਅੱਛਾ, ਮਜ਼ਾ ਸਭ ਤੋਂ ਵਧੀਆ ਕੀ ਆਈ ਮੀਨ ਐਂਟਰਟੇਨ ਕਰ ਰਿਹਾ ਸੀ ਤੁਹਾਨੂੰ?
ਕਾਮੇਡੀ ਬਹੁਤ ਵਧੀਆ ਲੱਗੀ ਫਿਲਮ 'ਚ, ਕਾਮੇਡੀ, ਹਾਂਜੀ।
ਤੁਸੀਂ ਵੀ ਅੰਦਰੋਂ ਮੰਤਰਾ ਲੈ ਕੇ ਆਏ ਹੋ ਜਿੱਦਾਂ ਬਾਕੀ ਲੈ ਕੇ ਆਏ ਆ?
ਨਹੀਂ।
ਅੱਛਾ, ਪੰਜ ਵਿੱਚੋਂ ਕਿੰਨੇ ਸਟਾਰਸ?
5 ਚੋਂ 5।
ਕਿਹੋ ਜਿਹੀ ਲੱਗੀ ਫਿਲਮ?
ਅੱਛੀ।
ਕੀ ਵਧੀਆ ਲੱਗਿਆ? ਕਿਹਦੀ ਐਕਟਿੰਗ ਅੱਛੀ ਲੱਗੀ?
ਹਾਂ।
ਕੀ ਵਧੀਆ ਲੱਗਿਆ ਫਿਲਮ 'ਚ?
ਪਤਾ ਨਹੀਂ।
ਨਹੀਂ ਪਤਾ। ਚਲੋ, ਐਕਟਿੰਗ ਕਿਹਦੀ ਵਧੀਆ ਲੱਗੀ? ਐਕਟਿੰਗ ਪਤਾ? ਪੰਜ ਵਿੱਚੋਂ ਕਿੰਨੇ ਸਟਾਰਸ?
100।
100। ਤੁਹਾਨੂੰ ਕਿਹੋ ਜਿਹੀ ਲੱਗੀ?
ਹਾਂਜੀ, ਬਹੁਤ ਵਧੀਆ ਲੱਗੀ।
ਹਾਂਜੀ, ਕਾਮੇਡੀ ਐਂਡ
ਹਾਂਜੀ, ਕਾਮੇਡੀ ਬਹੁਤ ਵਧੀਆ ਸੀ। ਹਾਂਜੀ।
ਪੰਜ ਵਿੱਚੋਂ ਕਿੰਨੇ ਸਟਾਰਸ?
ਹਾਂਜੀ, ਬਸ ਪੰਜ ਵਿੱਚ ਪੰਜ।
Thank you so much.